ਸਮਾਣਾ ਦੇ ਪਿੰਡ ਗਾਜ਼ੀਸਲਾਰ ਦੇ ਸਾਲਾਨਾ ਮੇਲੇ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਨਤਮਸਤਕ ਹੋਏ ਅਤੇ ਉਹਨਾਂ ਨੇ ਪੀਰ ਬਾਬੇ ਦਾ ਆਸ਼ੀਰਵਾਦ ਹਾਸਲ ਕੀਤਾ। ਇਸ ਸਮਾਗਮ ਦੇ ਵਿੱਚ ਪੰਜਾਬੀ ਲੋਕ ਗਾਇਕ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਦੀ ਜੋੜੀ ਵੱਲੋਂ ਲੋਕ ਗੀਤ ਪੇਸ਼ ਕੀਤੇ ਗਏ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਬਾਬਾ ਪੀਰ ਦੀ ਦਰਗਾਹ ਦੇ ਵਿੱਚ ਸ਼ਮੂਲੀਅਤ ਕੀਤੀ, ਆਸ਼ੀਰਵਾਦ ਹਾਸਲ ਕੀਤਾ। ਬਾਬਾ ਪੀਰ ਕੀ ਦਰਗਾਹ ਕਮੇਟੀ ਵੱਲੋਂ ਸ਼ਰਧਾਲੂਆਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਪੰਜਾਬ ਪੁਲਿਸ ਵੱਲੋਂ ਪੂਰੀ ਚੌਕਸੀ ਰੱਖੀ ਗਈ।
ਜਿਹੜਾ ਅੱਜ ਦਾ ਤਿਉਹਾਰ ਹੈ, ਇਹ ਪ੍ਰਹਲਾਦ ਭਗਤ ਦੇ, ਔਰ ਜਦੋਂ ਉਹਨਾਂ ਨੇ ਭਗਵਾਨ ਵਿਸ਼ਨੂੰ ਦੀ ਪੂਜਾ ਅਰਚਨਾ ਕੀਤੀ, ਹੋਲਿਕਾ ਸੜ ਗਈ ਔਰ ਪਰ- ਭਗਤ ਪ੍ਰਹਲਾਦ ਬਚ ਗਏ। ਇਹ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਹੈ। ਮੈਂ ਵੀ ਉਸੇ ਭਾਵਨਾ ਨਾਲ, ਜਿਵੇਂ ਸਾਰੀ ਸੰਗਤ ਆਈ ਹੈ, ਉਸੇ ਭਾਵਨਾ ਦੇ ਨਾਲ ਇਹਦੇ ਵਿੱਚ ਸ਼ਾਮਲ ਹੋਣਾ ਹੈ। ਜਿਸ ਤਰ੍ਹਾਂ ਲੋਕ ਸਾਰੇ ਜਣੇ ਉਤਸ਼ਾਹ ਨਾਲ ਮਨਾ ਰਹੇ ਆ, ਇਹ ਅੱਜ ਜਿਹੜੀ ਹੈਗੀ ਹੈ ਬੁਰਾਈ ਖਤਮ। ਅੱਜ ਦੇਸ਼ ਦੇ ਵਿੱਚ ਬਹੁਤ ਬੁਰਾਈ ਹੈ ਜੀ। ਅਸੀਂ ਇਸ ਵਾਰੀ ਹੋਲੀ ਨਹੀਂ ਮਨਾ ਰਹੇ ਸੀ, ਮੈਂ ਪੂਜਾ ਅਰਚਨਾ ਕਰਨ ਆਇਆ ਵੀ ਜੋ ਬੁਰਾਈ ਦਾ ਅੰਤ- ਅੰਤ ਹੋਵੇ ਔਰ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਜੀ ਆ, ਉਹ ਵਾਹਿਗੁਰੂ ਦੀ ਕਿਰਪਾ ਹੋਵੇ, ਉਹ ਬਾਹਰ ਆਣ ਆਪਣੇ ਔਰ ਲੋਕਾਂ ਦੀ ਸੇਵਾ ਕਰਨ ਜਿੱਦਾਂ ਪਹਿਲਾਂ ਕਰਦੇ ਸੀ।
ਪੰਜਾਬ ਦੇ ਵਿਧਾਇਕ ਜਾਂ ਮੰਤਰੀ ਹੋ ਤੁਸੀਂ, ਮੰਨ ਲਓ ਹੋਲੀ ਨਹੀਂ ਮਨਾਈ ਜਾ ਰਹੀ ਇਸ ਵਾਰ?
ਅਸੀਂ ਹੋਲੀ ਇਨ- ਰੰਗਾਂ ਨਾਲ ਨਹੀਂ ਖੇਡ ਰਹੇ, ਅਸੀਂ ਪੂਜਾ ਕਰਕੇ ਮਨਾ ਰਹੇ ਹਾਂ, ਪੂਜਾ ਕਰਕੇ ਮਨਾ ਰਹੇ ਹਾਂ। ਗੁਰਦੁਆਰਿਆਂ ਜਾ ਰਹੇ ਹਾਂ, ਮੰਦਿਰਾਂ ਜਾ ਰਹੇ ਹਾਂ, ਪੂਰੇ ਦੇਸ਼ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ।
ਕਿਸ ਤਰ੍ਹਾਂ?
ਅਸੀਂ ਕਹਿੰਦੇ ਆ ਵੀ ਬੁਰਾਈ ਹੁਣ ਫਿਰ ਦੁਬਾਰਾ ਬਹੁਤ ਹੋ ਗਈ ਆ। ਜਿਸ ਵੇਲੇ ਪ੍ਰਹਲਾਦ ਭਗਤ ਨਾਲ ਜਿਹੋ ਜਿਹੇ ਹਾਲਾਤ ਸੀਗੇ, ਉਸੇ ਤਰ੍ਹਾਂ ਕੇਜਰੀਵਾਲ ਦੇ ਉੱਤੇ ਅਤਿਆਚਾਰ ਹੋ ਰਿਹਾ ਤੇ ਉਸੇ ਤਰ੍ਹਾਂ ਹੋਲਿਕਾ ਸੜੇਗੀ ਔਰ ਉਹ ਜਿਹੜੇ ਭਗਤ ਆ, ਜਿਹੜੇ ਵਿਸ਼ਨੂੰ ਦੇ ਭਗਤ ਆ, ਉਹ ਬਾਹਰ ਆਣਗੇ।
ਬਹੁਤ ਮਾਨਤਾ ਜੀ, ਬਹੁਤ ਪਹੁੰਚੇ ਹੋਏ ਪੀਰੇ ਬ- ਪੀਰ ਗਾਜ਼ੀਸਲਾਰ, ਇੱਥੇ ਹਰੇਕ ਇੱਛਾ ਪੂਰੀ ਹੁੰਦੀ ਹੈ।
ਤੁਸੀਂ ਕਿੰਨੀ ਵਾਰ ਆ ਰਹੇ ਹੋ?
ਅਸੀਂ ਹਰ ਸਾਲ ਆਉਂਦੇ ਹਾਂ।
ਹਰ ਸਾਲ ਆਉਂਦੇ ਹੋ?
ਹਾਂਜੀ, ਰਾਜਲੇ ਪਿੰਡ ਤੋਂ।
ਬਹੁਤ ਵਧੀਆ ਲੱਗਦਾ, ਬਹੁਤ ਵਧੀਆ। ਹ- ਹਰ ਇੱਕ ਮੰਨਤ ਪੂਰੀ ਹੁੰਦੀ ਹੈ। ਸੱਤ ਸਾਲ ਹੋ ਗਏ ਨੇ ਮੈਨੂੰ ਵਿਆਹੀ ਨੂੰ, ਮੈਂ ਸੱਤ ਸਾਲਾਂ 'ਚ ਇੱਕ ਵਾਰ ਵੀ ਨਹੀਂ ਮੇਲਾ ਛੱਡਿਆ।
ਹਰ ਵਾਰ ਆਉਂਦੇ ਹੋ?
ਆਉਂਦੇ ਹਾਂ।
ਅਸੀਂ ਹਰ ਸਾਲ ਇੱਥੇ ਹੀ, ਕਿਉਂਕਿ ਇੱਥੇ ਦੀ ਕੁੜੀਆਂ, ਇੱਥੇ ਹੀ ਅਸੀਂ ਦੇਖਦੇ ਹਾਂ, ਪਟਿਆਲੇ ਵਿਆਹੇ।
ਕਿੱਥੋਂ ਕਿੱਥੋਂ ਇੱਥੇ ਲੋਕ ਮੱਥਾ ਟੇਕਣ ਆਉਂਦੇ ਆ?
ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਇੱਥੇ।
ਬਹੁਤ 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 ਦੂਰੋਂ ਦੂਰੋਂ ਆਉਂਦੇ ਨੇ ਲੋਕ ਮੱਥਾ ਟੇਕਣ। ਬਹੁਤ ਲੋਕਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਹਾਂਜੀ, ਬਹੁਤ ਮਾਨਤਾ ਹੈ ਸਾਡੇ ਪੀਰ ਬਾਬਾ ਗਾਜ਼ੀਸਲਾਰ ਦੀ।
ਬਹੁਤ ਵਧੀਆ ਲੱਗਦਾ ਹੈ। ਮੇਰੀ ਮੈਰਿਜ ਨੂੰ ਤਿੰਨ ਸਾਲ ਹੋ ਗਏ, ਉਦੋਂ ਦੀ ਮੈਂ ਇੱਥੇ ਆ ਰਹੀ। ਸਕੂਨ ਮਿਲਦਾ ਅਲੱਗ ਜਿਹਾ।
ਪੀਰ ਬਾਬਾ ਗਾਜ਼ੀਸਲਾਰ ਦਾ ਅੱਜ ਮੇਲਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਮੇਲੇ ਦੀ ਜਿਹੜੀ ਹੈ ਇਲਾਕੇ ਦੇ ਵਿੱਚ ਬਹੁਤ ਹੀ ਪ੍ਰਸਿੱਧੀ ਹੈ, ਬਾਬਾ ਜੀ ਦੀ ਬੜੀ ਤਗੜੀ ਮਾਨਤਾ ਹੈ ਤੇ ਲੋਕ ਇੱਥੇ ਅ, ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਬਾਬਾ ਜੀ ਦੇ ਦਰਬਾਰ ਤੇ ਪਹੁੰਚਦੇ ਨੇ ਤੇ ਬਹੁਤ ਹੀ ਵੱਡੀ ਜਿਹੜੀ ਬਾਬਾ ਜੀ ਦੀ ਮਾਨਤਾ ਤੇ ਲੋਕ ਖੁਸ਼ੀ-ਖੁਸ਼ੀ ਮੇਲੇ ਦੇ ਵਿੱਚ ਸ਼ਮੂਲੀਅਤ ਕਰਦੇ ਨੇ।
ਬਾਕੀ ਜਿਹੜਾ ਬਾਬਾ ਜੀ ਦਾ ਇੱਥੇ ਕੁਸ਼ਤੀਆਂ ਹੁੰਦੀਆਂ ਨੇ, ਕਲਾਕਾਰ ਲੱਗਦੇ ਨੇ, ਲੰਗਰਾਂ ਦਾ ਬੜਾ ਪ੍ਰਬੰਧ ਹੈ ਤੇ ਬੜੀ ਸ਼ਰਧਾ ਹੈ ਨਗਰ ਦੇ ਵਿੱਚ ਵੀ, ਇਲਾਕੇ 'ਚ ਵੀ।
ਕਿੱਥੋਂ ਕਿੱਥੋਂ ਜਨਤਾ ਆਉਂਦੀ ਆ?
ਹਾਂਜੀ,
ਕਿੱਥੋਂ ਕਿੱਥੋਂ ਭਗਤ ਆਉਂਦੇ ਨੇ?
ਇੱਥੋਂ ਦਾ ਮੈਂ ਕਹਿੰਦਾ ਜੀ ਦ- ਦੇਸਾਂ ਵਿਦੇਸ਼ਾਂ 'ਚੋਂ ਲੋਕ ਪਹੁੰਚਦੇ ਨੇ। ਬਾਹਰਲੇ ਮੁਲਕਾਂ ਦੇ ਵਿੱਚ ਬਾਬਾ ਜੀ ਦੇ ਜਿਹੜੇ ਇੱਥੋਂ ਮੰਨਤਾ ਮੰਨ ਕੇ ਮੰਨ ਕੇ ਗਏ ਹੋਏ ਨੇ ਬਾਬ- ਅਹ ਬੱਚੇ, ਨੌਜਵਾਨ ਬੱਚੇ ਬਾਹਰਲੇ ਮੁਲਕਾਂ 'ਚ ਬਹੁਤ ਪਹੁੰਚੇ ਹੋਏ ਨੇ, ਬਾਹਰੋਂ ਸੇਵਾ ਵੀ ਭੇਜਦੇ ਨੇ। ਬਹੁਤ ਮਾਨਤਾ ਬਾਬਾ ਜੀ ਦੀ।
ਧੰਨ ਧੰਨ ਪੀਰ ਬਾਬਾ ਗਾਜੀ ਸਲਾਰ ਜੀ, ਜਿਨ੍ਹਾਂ ਦਾ ਅੱਜ ਮੇਲਾ ਹੈ, ਪੂਰੇ ਨਗਰ ਨੂੰ ਔਰ ਬਾਬਾ ਜੀ ਗੱਦੀ ਨਸ਼ੀਨ ਨੇ ਜਿਹੜੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਕਿ ਸਾਨੂੰ ਨਿਮਾਣਿਆਂ ਜਿਹਾ ਨੂੰ ਉਹਨਾਂ ਨੇ ਯਾਦ ਕਰਿਆ ਹੈ ਤੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਬਖਸ਼ਿਆ ਜੀ।
ਸੋ ਇਸ ਪਿੰਡ ਨੂੰ, ਇਸ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਦੂਸਰੀ ਵਾਰ ਇਸ ਮੇਲੇ ਤੇ ਆਏ ਹਾਂ ਜੀ। ਪਹਿਲਾਂ ਵੀ ਅਸੀਂ ਦਸ ਸਾਲ ਪਹਿਲਾਂ ਵੀ ਇੱਥੇ ਗਾ ਕੇ ਗਏ ਹਾਂ। ਬਹੁਤ ਅੱਛੇ ਹੈ ਜੀ, ਸਾਰੇ ਲੋਕ ਬਹੁਤ ਪਿਆਰ ਨਾਲ ਸੁਣਦੇ ਨੇ ਔਰ ਬਹੁਤ ਬਾਕਮਾਲ ਇਹਨਾਂ ਦੀਆਂ ਫਰਮਾਇਸ਼ਾਂ ਹੁੰਦੀਆਂ ਨੇ। ਸੋ ਅਸੀਂ ਗਾਵਾਂਗੇ ਜੀ, ਅ, ਸਿੱਧੂ ਮੂਸੇ ਵਾਲੇ ਦੀ ਫਿਲਮ 'ਚ ਸਾਡਾ ਗੀਤ ਆਇਆ ਹੈ, ਮੂਸਾ ਜੱਟ 'ਚ ਥਾਪੀਆਂ। ਸੋ ਛੋਟਾ ਸਿੱਧੂ ਮੂਸੇ ਵਾਲਾ ਵਾਪਸ ਆ ਗਿਆ, ਬਹੁਤ ਬਹੁਤ ਮੁਬਾਰਕਾਂ। ਉਸੇ ਦਾ ਹੀ ਗੀਤ ਪੇਸ਼ ਕਰਨ ਲੱਗੇ ਹਾਂ। ਗੁੱਸਾ ਗੱਭਰੂ ਦਾ ਸੂਰਜ ਨੂੰ ਠਾਰਦਾ,
ਉਹ ਜੱਟ ਅਣਖੀਆ ਵੈਰੀ ਨੂੰ ਅੰਗਾਰਦਾ।
ਵੈਰੀ ਬਾਹੋ ਤਾਈ ਹੁੰਦੇ ਲਾ ਕੇ ਲੁੱਕ ਗਏ ਨੇ ਕੁੰਡੇ, ਵੈਰੀ ਬਾਹੋ ਤਾਈ ਹੁੰਦੇ ਲਾ ਕੇ ਲੁੱਕ ਗਏ ਨੇ ਕੁੰਡੇ।
ਉਹ ਡਰਦਾ ਨਾ ਕੋਈ ਬਾਹਰ ਨਿਕਲੇ,
ਵੇ ਪਿੰਡ ਸੁਨਸਾਨ ਹੋ ਗਿਆ ਏ।
ਉਹ ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ।
ਬਾਬਾ ਜੀ ਦੀ ਬਹੁਤ ਕਿਰਪਾ ਹੋਈ ਜੀ। ਜੋ ਵੀ ਸੰਗਤ ਆਉਂਦੀ, ਜੋ ਮਤਲਬ ਆਸਾਂ ਸਭ ਦੀਆਂ ਪੂਰੀਆਂ ਹੋ ਰਹੀਆਂ ਨੇ ਜੀ। ਬਾਬੇ ਦੀ ਬਹੁਤ ਸ਼ਕਤੀ ਹੈ ਜੀ। ਮੇਰਾ ਬਹੁਤ ਬੁਰਾ ਹਾਲ ਸੀ ਜੀ ਤੇ ਬਾਬੇ ਨੇ ਬਹੁਤ ਕਿਰਪਾ ਕੀਤੀ, ਕੋਈ ਕਮੀ ਨਹੀਂ ਛੱਡੀ ਜੀ। ਬਾਬੇ ਦੀ ਬਹੁਤ ਕਿਰਪਾ ਹੋਈ ਮੇਰੇ ਤੇ ਜੀ।
ਕਰੋੜਪਤੀ ਬਣ ਗਿਆ ਚੰਨਾ ਰਾਮ।
ਹਾਂਜੀ ਹਾਂਜੀ ਹਾਂਜੀ, ਬਾਬੇ ਦੀ ਕਿਰਪਾ ਹੈ ਜੀ।
ਕਿਹਦੀ ਕਿਰਪਾ ਨਾਲ ਬਣਿਆ?
ਬਾਬਾ ਗਾਈਸਲਾਰ ਦੀ ਕਿਰਪਾ ਨਾਲ ਜੀ।
ਉਹ ਜੀ ਕਿਰਪਾ ਹੈ ਮਾਲਕ ਦੀ, ਮੇਰੇ ਚਾਰ ਬੱਚਿਆਂ ਚਾਰੇ ਅਮਰੀਕਾ ਗਏ ਨੇ ਇਹਦੀ ਰਜ਼ਾ ਨਾਲ, ਬਾਬੇ ਨਾਨਕ ਦੀ ਨਾਲ। ਮੈਂ ਸਾਰਾ ਦਿਨ ਹੁਣ ਇੱਥੇ ਹੀ ਰਹਿਣਾ ਵਾਂ, ਮੈਨੂੰ ਹੋਰ ਕੋਈ ਕੰਮ ਨਹੀਂ ਹੈਗਾ। ਮੈਂ ਬਸ ਆਉਣਾ ਵਾਂ ਇੱਥੇ ਦਰਬਾਰ ਦੇ ਮੱਥਾ ਟੇਕ ਕੇ ਤੇ- ਤੇ ਇਹ ਮੇਰਾ ਭਗਵਤ ਭਰਾ ਬਣਿਆ ਇੱਕ ਹਿਸਾਬ ਦਾ ਚੰਨਾ ਰਾਮ ਆ। ਇਹਨੇ ਪਰਮਾਤਮਾ ਮੇਰੇ ਵਾਂਗੂ ਮੇਰੇ ਤੱਕ ਕੀਤਾ ਪਰਮਾਤਮਾ ਪੀਰ ਬਾਬਾ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਮੇਲੇ ਦੀ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੇ ਆ। ਜਿੰਨੀ ਵੀ ਸਾਧ ਸੰਗਤ ਆਉਂਦੀ ਏ, ਬਹੁਤ ਹੀ ਖੁਸ਼ੀਆਂ ਭਰ ਕੇ, ਝੋਲੀਆਂ ਭਰ ਕੇ ਲੈ ਕੇ ਜਾਂਦੀ ਏ ਜੀ ਮੇਲੇ ਦੇ। ਸਾਰਿਆਂ ਨੂੰ ਅਸੀਂ ਆਪਣੇ ਵੱਲੋਂ, ਕਮੇਟੀ ਵੱਲੋਂ ਸਾਰਿਆਂ ਨੂੰ ਜੀ ਆਇਆਂ welcome ਕਰਦੇ ਆ ਸਾਰੇ ਇਲਾਕਾ ਨਿਵਾਸੀਆਂ ਨੂੰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.